ਹਾਂਜੀ ਪਾਪਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਭਾਜੀ Rajvir jawanda ਬਾਰੇ ਕੋਈ ਵੱਡੀ Update ਆਈ ਆ, ਜਿਹੜਾ ਭਾਈ ਦੱਸਣਗੇ। ਆਪਾਂ ਹੁਣ ਭਾਜੀ ਨੂੰ ਦੇਖੀਏ, ਆਜੋ।
Rajvir jawanda ਦੀ ਸਿਹਤ ਨੂੰ ਲੈ ਕੇ ਇੱਕ ਤਾਜ਼ਾ Update ਸਾਹਮਣੇ ਆਇਆ ਹੈ। ਡਾਕਟਰਾਂ ਦੀ ਟੀਮ ਜਦੋਂ ਚੈੱਕਅਪ ਦੇ ਲਈ ਪਹੁੰਚੇ ਤਾਂ ਉਹਨਾਂ ਦੀ ਅੱਖ ਦੇ ਵਿੱਚ ਬੈਟਰੀ ਦੇ ਨਾਲ ਰੋਸ਼ਨੀ ਪਾਈ ਗਈ, ਤਾਂ ਜਦੋਂ ਅੱਖ ਦੇ ਵਿੱਚ ਰੋਸ਼ਨੀ ਪਾਈ ਗਈ ਤਾਂ ਅੱਖ ਦੇ ਵਿੱਚ ਥੋੜੀ ਜਿਹੀ ਹਿਲਜੁਲ ਨਜ਼ਰ ਆਈ ਹੈ, ਅੱਖਾਂ ਝਪਕਦੇ ਨਜ਼ਰ ਆਏ ਨੇ। ਪਰ ਇਸ ਤੋਂ ਇਲਾਵਾ ਜੇਕਰ ਦੂਸਰੀ ਗੱਲ ਕਰੀਏ, ਪਰ ਸਰੀਰ ਦੇ ਵਿੱਚ ਕੋਈ ਵੀ ਹਿਲਜੁਲ ਦਿਖਾਈ ਨਹੀਂ ਦੇ ਰਹੀ, ਜੋ ਕਿ ਇੱਕ ਚਿੰਤਾ ਦਾ ਵੀ ਵਿਸ਼ਾ ਹੈ। ਔਰ ਜੇਕਰ ਥੋੜੀ ਜੀ ਆਸ ਔਰ ਉਮੀਦ ਦੀ ਗੱਲ ਕਰੀਏ ਤਾਂ ਇਹ ਹੈ ਕਿ ਅੱਖਾਂ ਦੇ ਵਿੱਚ ਹਲਕੀ ਹਲਕੀ ਮੂਵਮੈਂਟ ਸਾਹਮਣੇ ਆ ਰਹੀ ਹੈ। ਤਾਂ ਇਸ ਵੇਲੇ ਦੀ ਵੱਡੀ ਖਬਰ ਔਰ ਤਾਜ਼ਾ ਖਬਰ ਇਹੀ ਹੈ ਪੰਜਾਬੀ ਗਾਇਕ Rajvir jawanda ਦੇ ਨਾਲ ਜੁੜੀ ਹੋਈ ਕਿ ਜਦੋਂ ਡਾਕਟਰਾਂ ਦੀ ਟੀਮ ਨੇ ਕੁਝ ਸਮਾਂ ਪਹਿਲਾਂ ਉਹਨਾਂ ਦਾ ਚੈੱਕਅਪ ਕੀਤਾ, ਆਪਣੀਆਂ ਅੱਖਾਂ ਨੂੰ ਹਲਕਾ ਹਿਲਾਉਂਦੇ ਹੋਏ ਨਜ਼ਰ ਆਏ ਸੀ, ਪਰ ਸਰੀਰ ਦੇ ਵਿੱਚ ਕੋਈ ਵੀ ਹਿਲਜੁਲ ਨਜ਼ਰ ਨਹੀਂ ਆ ਰਹੀ। ਹਾਲਾਂਕਿ ਇਸ ਨੂੰ ਇੱਕ ਲੇਟੈਸਟ ਰਿਪੋਰਟ ਕਿਹਾ ਜਾ ਰਿਹਾ ਹੈ। ਲੇਟੈਸਟ ਰਿਪੋਰਟ ਦੇ ਵਿੱਚ ਇਹੀ ਇੱਕ ਛੋਟੀ ਜੀ Update ਹੈ ਜੋ ਕਿ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਸੀ। ਔਰ ਦੱਸ ਦਿੰਦੇ ਹਾਂ ਕਿ ਪਰਸੋਂ ਉਹਨਾਂ ਦਾ ਮੋਟਰਸਾਈਕਲ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ, ਸਿਰ ਔਰ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਸੀ। ਇੱਕ ਤੋਂ ਬਾਅਦ ਇੱਕ ਹਸਪਤਾਲ ਬਦਲ ਕੇ ਉਹਨਾਂ ਨੂੰ ਆਖਿਰ ਦੇ ਵਿੱਚ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਨੇ, ਮਾਹਰ ਡਾਕਟਰਾਂ ਦੀ ਟੀਮ ਹਾਲੇ ਵੀ ਉਹਨਾਂ ਦਾ ਇਲਾਜ ਕਰ ਰਹੀ ਹੈ। Update ਇਹੀ ਹੈ ਕਿ ਅੱਖਾਂ ਦੇ ਵਿੱਚ ਥੋੜੀ ਜਿਹੀ ਹਿਲਜੁਲ ਹੈ, ਪਰ ਸਰੀਰ ਦੇ ਵਿੱਚ ਹਿਲਜੁਲ ਨਹੀਂ ਦਿਖਾਈ ਦੇ ਰਹੀ। ਰੀੜ੍ਹ ਦੀ ਹੱਡੀ ਦੇ ਉੱਤੇ ਕਾਫੀ ਸੱਟਾਂ ਨੇ, ਸਿਰ ਦੇ ਵਿੱਚ, ਦਿਮਾਗ ਵਾਲੇ ਏਰੀਆ ਦੇ ਵਿੱਚ ਕਾਫੀ ਸੱਟਾਂ ਨੇ। ਜੋ ਨਿਊਰੋ ਦੇ ਡਾਕਟਰ ਹੁੰਦੇ ਨੇ, ਲਗਾਤਾਰ ਉਹਨਾਂ ਦੀ ਜੋ ਸਿਹਤ ਹੈ ਉਹਦੇ ਉੱਤੇ ਨਜ਼ਰ ਬਣਾ ਕੇ ਰੱਖੇ ਹੋਏ ਨੇ ਔਰ ਹਾਲੇ ਵੀ ਵੈਂਟੀਲੇਟਰ ਸਪੋਰਟ ਦੇ ਰਾਹੀਂ ਹੀ ਉਹਨਾਂ ਦੇ ਸਾਹ ਚੱਲ ਰਹੇ ਨੇ, ਕਿਉਂਕਿ ਬੀਤੇ ਦਿਨ ਐਸੀਆਂ ਵੀ ਖਬਰਾਂ ਆ ਰਹੀਆਂ ਸੀ ਕਿ ਵੈਂਟੀਲੇਟਰ ਸਪੋਰਟ ਤੋਂ ਬਿਨਾਂ ਵੀ ਸ਼ਾਇਦ ਉਹ ਸਾਹ ਲੈ ਰਹੇ ਨੇ, ਲੇਕਿਨ ਐਸਾ ਨਹੀਂ ਹੈ। ਇਸ ਵਕਤ ਵੀ ਯਾਨੀ ਕਿ ਦੋ ਦਿਨ ਬੀਤ ਚੁੱਕੇ ਨੇ, ਦੋ ਦਿਨਾਂ ਬਾਅਦ ਵੀ ਵੈਂਟੀਲੇਟਰ ਸਪੋਰਟ ਤੇ ਨੇ, ਸਰੀਰ ਦੇ ਵਿੱਚ ਕੋਈ ਹਿਲਜੁਲ ਨਹੀਂ ਹੈ, ਅੱਖਾਂ ਹਲਕੀਆਂ ਹਲਕੀਆਂ ਝਪਕਦੇ ਨਜ਼ਰ ਆ ਰਹੇ ਨੇ। ਲਗਾਤਾਰ ਜਿਹੜੇ ਮਿਊਜ਼ਿਕ ਇੰਡਸਟਰੀ ਦੇ ਜਾਂ ਫਿਰ ਅਦਾਕਾਰ ਜਿਹੜੇ ਨੇ, ਲਗਾਤਾਰ ਪੰਜਾਬੀ ਇੰਡਸਟਰੀ ਆ ਹਸਪਤਾਲ ਪਹੁੰਚ ਰਹੀ ਹੈ, Rajvir jawanda ਦੇ ਪਰਿਵਾਰਕ ਮੈਂਬਰਾਂ ਨਾਲ ਮੁਲਾਕਾਤ ਕਰੀ ਹੈ ਔਰ ਡਾਕਟਰਾਂ ਦੇ ਕੋਲੋਂ Update ਲਿੱਤਾ ਜਾ ਰਿਹਾ। ਔਰ ਬੀਤੇ ਦਿਨ ਸੀਐਮ ਭਗਵੰਤ ਮਾਨ ਵੀ ਪਹੁੰਚੇ ਸੀ। ਇਹੀ ਗੱਲ ਕਹਿ ਰਹੇ ਨੇ ਸਾਰੇ ਕਿ ਜਿੱਥੇ ਦਵਾ ਕੰਮ ਨਹੀਂ ਕਰਦੀ ਉੱਥੇ ਦੁਆ ਕੰਮ ਕਰਦੀ ਹੈ, ਕਿਉਂਕਿ ਜੇਕਰ ਸਾਰੇ ਲੋਕ ਅਰਦਾਸ ਕਰਨਗੇ ਪ੍ਰਮਾਤਮਾ ਅੱਗੇ, ਵਾਹਿਗੁਰੂ ਅੱਗੇ
ਉਹੀ ਗੱਲ ਹੈ ਜੀ, ਇਹ ਇੱਕ Update ਹੋਰ ਆਈ ਸੀ ਸਾਹਮਣੇ ਕਿ ਭਾਈ ਦੀਆਂ ਰਿਪੋਰਟਾਂ ਬਾਹਰ ਵੀ ਭੇਜੀਆਂ ਗਈਆਂ ਨੇ, ਬਾਹਰਲੇ ਦੇਸ਼ 'ਚ ਗੋਰਿਆਂ ਨੂੰ, ਕਿ ਰਿਪੋਰਟਾਂ ਦੇ ਵਿੱਚ ਪਤਾ ਲੱਗੇ ਕੀ ਹੈ। ਜਿਹੜੇ ਇੱਥੋਂ ਇੱਥੋਂ ਦੀਆਂ ਸਰਕਾਰ ਇਹਨਾਂ ਨੂੰ ਡਾਕਟਰਾਂ ਨੂੰ ਨਹੀਂ ਪਤਾ, ਚਲੋ ਉਹਨਾਂ ਨੂੰ ਕਈ ਵਾਰ ਜਾਣਕਾਰੀ ਜ਼ਿਆਦਾ ਹੁੰਦੀ ਆ, ਉਹਨਾਂ ਨੂੰ ਦਿਖਾਏ ਦਿਖਾਇਆ ਗਿਆ ਵਾ। ਬਾਕੀ ਦੇਖੋ ਉਹ ਵੀ ਕੀ Update ਦਿੰਦੇ ਨੇ। ਬਾਕੀ ਆਇਓ ਸੁਣ ਲਈਏ ਭਾਈ ਦੀ ਹੋਰ ਗੱਲ।
ਅਰਦਾਸ ਕਰਨਗੇ ਤਾਂ ਉਹਨਾਂ ਦੀ ਸਿਹਤ ਹੋਰ ਵੀ ਛੇਤੀ ਠੀਕ ਹੋ ਸਕਦੀ ਹੈ। ਮੌਕੇ ਦੇ ਉੱਤੇ ਸਾਡੇ ਜੋ ਰਿਪੋਰਟਰ ਨੇ, ਸਾਡੇ ਸਹਿਯੋਗੀ ਨੇ, ਹਸਪਤਾਲ ਦੇ ਵਿੱਚ ਨੇ, ਉਹ ਕੀ ਕੁਝ Update ਦੇ ਰਹੇ ਨੇ, ਇੱਕ ਵਾਰ ਇਹ ਵੀ ਸੁਣ ਲਓ।
ਇਹੀ Update ਆ ਯਾਰ ਕਿ Rajvir jawanda ਭਾਜੀ ਬਾਰੇ ਅਰਦਾਸ ਹੀ ਆ ਬਾਈ ਬਣ ਕੇ ਅਰਦਾਸ ਕਰੋ, ਕਿਉਂਕਿ ਅਰਦਾਸ ਅਤੇ ਦਵਾਈ 'ਚ ਬਹੁਤ ਫਰਕ ਆ। ਦਵਾਈ ਨੇ ਕਿੱਥੇ ਕੰਮ ਕਰਨਾ, ਅਰਦਾਸ ਨੇ ਤੁਹਾਡੀਆਂ ਦੁਆਵਾਂ ਕਰ ਜਾਣਾ ਵਾ। ਭਾਈ ਬਣ ਕੇ, ਮੇਰੀ ਭੈਣ ਬਣ ਕੇ, ਜਿੱਥੇ ਵੀ ਹੋ ਆਪਣੇ ਕੀਮਤੀ ਸਮੇਂ 'ਚੋਂ ਥੋੜ੍ਹਾ ਜਿਹਾ ਸਮਾਂ ਕੱਢ ਕੇ ਨਾ ਅਰਦਾਸ ਕਰੋ ਕਿ ਸਾਡਾ ਭਰਾ ਠੀਕ ਹੋਵੇ, ਤੰਦਰੁਸਤ ਹੋਵੇ, ਆਪਣੇ ਘਰ ਪਰਿਵਾਰ ਬਾਲ ਬਾਲ ਬੱਚਾ ਜਾਵੇ। ਭਾਈ ਬਣ ਕੇ ਅਰਦਾਸ ਜ਼ਰੂਰ ਕਰੋ। ਆਪਾਂ ਮਿਲਦੇ ਅਗਲੀ ਵੀਡੀਓ 'ਚ, ਉਦੋਂ ਤੱਕ ਆਪਣਾ ਅਤੇ ਆਪਣੀ ਫੈਮਿਲੀ ਦਾ ਜ਼ਰੂਰ ਧਿਆਨ ਰੱਖਿਓ। ਪੈਪ ਜੀ, ਸਤਿ ਸ੍ਰੀ ਅਕਾਲ।